ਬਈ ਕਿੱਥੋਂ ਲਿਆ ਇਹ? ਤਾਂ ਮਾਰਕੀਟ 'ਚ ਮਿਲਦੀ ਹੀ ਨਹੀਂ ਕਾਲੇ ਰੰਗ ਦੀ ਹੈ।
ਵੀਰੇ, ਬਲੈਕ ਕਲਰ ਤੋਂ ਬਹੁਤ ਘੱਟ ਮਿਲਦਾ ਜੀ। ਅਲੋਏ ਟਾਇਰ ਲੱਗੇ, ਬਲੈਕ ਕਲਰ ਦੀ ਕਾਰ ਹੈ ਜੀ।
ਕੰਡੀਸ਼ਨ ਪੂਰੀ ਵਧੀਆ ਵੀ ਹੈ, ਲਾਏ ਕਾਰ ਨੂੰ ਲੱਗੇ ਹੋਏ ਨੇ।
ਹਾਂ, ਕੰਡੀਸ਼ਨ ਵਧੀਆ ਗੱਡੀ ਦੀ ਜੀ, ਬੋਡੀ ਲਾਈਨ ਪੂਰੀ ਸਾਫ਼ ਹੈ ਜੀ।
ਤੇ
11 ਮਾਡਲ ਹੈ ਜੀ।
ਠੀਕ ਹੈ, ਅੰਦਰੋਂ ਵੀ ਕਾਰ ਸੋਹਣੀ ਪਈ ਆ ਬਈ, ਹਨਾ?
ਹਾਂਜੀ, ਆਲਟੋ ਜੀ, LXI।
ਇਹ ਕਿਹੜੀ ਆ ਇਹ? ਅੱਛਾ, LXI ਆ, ਪਾਵਰ ਸਟੀਅਰਿੰਗ ਹੈ।
ਹਾਂ ਜੀ ਹਾਂ, ਨਵੇਂ ਮੀਟਰ ਵਾਲੀ ਹੈ, LXI Alto.
ਹਾਂ ਹਾਂ, ਠੀਕ ਹੈ।
ਹਾਂਜੀ,
ਤੇ ਬਈ ਆਹ ਕਾਰ ਲਿਜਾ ਸਕਦੇ ਅਲਟੋ ਮਾਡਲ 2000।
2011 ਜੀ, ਨਾਲ ਦਾ ਜੀ।
ਅੱਛਾ, ਫਰੰਟ ਸ਼ੀਸ਼ਾ ਵੀ ਨਾਲ ਦਾ, 11 ਮਾਡਲ ਦਾ ਸ਼ੀਸ਼ਾ ਨਾਲ ਦਾ ਹੈਗਾ। ਅੱਛਾ, ਰੇਟ ਕਾਰ ਦਾ?
ਰੇਟ ਵੀਰੇ ਲਾਸਟ ਤੇ ਦੀਵਾਲੀ ਕਰਕੇ ਆਫਰ ਨਾਲ ਕੀ ਨਾਲ ਬਾਈ ਵੀਡੀਓ ਸ਼ੇਅਰ ਕਰੀ ਜਾਓ, ਆਫਰ ਮਿਲ ਜੇਗਾ ਵਧੀਆ ਜੀ।
ਹਾਂ ਹਾਂ,
ਇਹ 1,55,000 ਕੀ ਲਾਸਟ ਮਿਲ ਜੂਗੀ, 11 ਮਾਡਲ ਆ।
11 ਮਾਡਲ 1,55,000। ਇੱਧਰ ਦਿਖਾ ਦੇ, ਸਾਡੇ ਕਣੀ ਕੀ ਰੱਖਿਆ ਹੈ ਕਾਰਾਂ ਦੇ।
ਇਹ ਗੱਡੀ ਦਿਖਾ ਯਾਰ, ਜਿਹੜੀ ਗੱਡੀ ਦਿਖਾਣੇ ਦੀ ਚੀਜ਼ ਹੈ, ਗੱਡੀ ਦਿਖਾ।
ਹਾਂ, ਆਹਾ
ਆਹ ਵੀਰੇ ਆ ਗਈ ਤੇਰੀ 16 ਮਾਡਲ, ਰਜਿਸਟਰ 17, PB 65 number ਹੈ ਮੋਹਾਲੀ ਦਾ।
ਠੀਕ ਹੈ, ਓਕੇ।
ਹਾਂਜੀ, ਪੈਟਰੋਲ ਕੀ ਇਹ ਦੇ ਦੇਂਗੇ ਲਾਸਟ ਜੀ 2,75,000 ਕੀ ਲਾਸਟ ਜੀ।
ਪੈਸੇ 275 ਦੇ ਵਿੱਚ। ਅੱਛਾ, ਲੋਨ ਕਿੰਨਾ ਕਰਾ ਦਾਂਗੇ?
ਲੋਨ ਹੋ ਜਾਏਗਾ 2 ਲੱਖ ਰੁਪਏ ਦਾ ਜੀ।
2 ਲੱਖ ਰੁਪਏ ਦਾ ਲੋਨ ਕਰਾ, 75,000 ਦੇ ਕਾਰ ਮੈਂ।
ਹਾਂ, ਵਧੀਆ ਪ੍ਰੋਫਾਈਲ ਹੋਇਆ, ਬੈਂਕ ਵਧੀਆ ਸਿਬਲ ਹੋਇਆ, 2 ਲੱਖ ਦਾ ਲੋਨ ਹੋ ਜਾਏਗਾ ਜੀ।
ਲੈ ਬਈ, ਨੰਬਰ ਸਕਰੀਨ ਤੇ ਦਿੱਤਾ ਹੈ, ਕਾਲ ਕਰ ਲਓ। ਆਉਣਾ ਤੁਹਾਨੂੰ ਟਰਾਈ ਸਿਟੀ ਕਾਰਸ ਮੋਹਾਲੀ ਸੈਕਟਰ 77 ਬਈ।
77।